ਕਿੱਥੇ ਨੇ ਉਹ ਹੱਥਾਂ ਦੇ ਵਿੱਚ ਮੋਹਰ ਬਣਾ ਕੇ ਬੀੜੀਆਂ ਸਿਗਰਟਾਂ ਦੇ ਸੂਟੇ ਲਾਉਣ ਵਾਲੇ, ਜਿਹੜਾ ਲੱਖਾਂ ਰੁਪਈਆ ਦੇ ਕੇ ਸਿੰਗਰਾਂ ਨੂੰ ਅਖਾੜੇ ਲਗਵਾਉਂਦੇ ਨੇ? ਦੱਸੋ ਜੀ, ਉਹ ਕਿੱਥੇ ਨੇ? ਲੱਭ ਲਓ ਜੇ ਲੱਭਦੇ ਐ। ਜੇ ਕਿਸੇ ਇੱਕ ਦਾ ਬਿਆਨ ਤੱਕ ਵੀ ਆਇਆ ਹੋਵੇ, ਜੇ ਕਿਸੇ ਨੇ ਕਿਹਾ ਹੋਵੇ ਵੀ ਆਓ ਮੇਰੇ ਭਰਾਵੋ, ਆਪਾਂ ਇਹਨਾਂ ਸਿੱਖਾਂ ਦੀ ਮਦਦ ਕਰੀਏ, ਆਪਾਂ ਇਸ ਪੰਜਾਬ ਦੀ ਮਦਦ ਕਰੀਏ, ਅਸੀਂ ਵੀ ਇਸ ਪੰਜਾਬ ਦੇ ਵਸਨੀਕ ਹਾਂ। ਲੁੱਕ ਕੇ ਚੁੱਪਚਾਪ ਨਾਲ ਡੇਰਿਆਂ 'ਚ ਬੈਠੇ ਆਪ ਤੇ ਉਡੀਕ ਕਰ ਰਹੇ ਨੇ ਹੜ੍ਹ ਜਾਵੇ ਤੇ ਲੋਕਾਂ ਨੂੰ ਦੁਬਾਰਾ ਗੁੰਮਰਾਹ ਕਰੀਏ। ਆ ਜਿਨ੍ਹਾਂ ਈਸਾਈ ਪਾਸਟਰਾਂ ਨੇ ਇੱਥੇ ਹਾਲੇਲੂਇਆ ਕਰਾਇਆ ਰੱਜ ਰੱਜ ਕੇ, ਉਹ ਆਪ ਆਪ ਦੀ ਜਨਤਾ ਦੀ ਸਾਰ ਨਹੀਂ ਲੈ ਰਹੇ। ਇਹ ਜਿਨ੍ਹਾਂ ਨੇ ਮਨਾ ਕੀਤਾ ਸੀ ਗੁਰੂ ਘਰ ਜਾਣ ਤੋਂ, ਸਾਡੇ ਹੀ ਸਿੱਖ ਵੀਰਾਂ ਭੈਣਾਂ ਭਰਾਵਾਂ ਨੂੰ ਗੁੰਮਰਾਹ ਕਰਕੇ ਦਾੜ੍ਹੀਆਂ ਵਾਲਿਆਂ ਪੱਗਾਂ ਵਾਲਿਆਂ ਨੂੰ ਵੀ ਗੁਰਦੁਆਰੇ ਨਹੀਂ ਜਾਣਾ, ਦੇਗ ਨਹੀਂ ਲੈ ਕੇ ਖਾਣੀ, ਗੁਰਦੁਆਰੇ ਦਾ ਲੰਗਰ ਨਹੀਂ ਖਾਣਾ, ਫਿਰ ਆਪ ਖਵਾ ਦਿਓ ਕੁਝ। ਕਿੱਥੇ ਹੋ ਤੁਸੀਂ?